ਇਸ ਵੇਲੇ ਦੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿੱਚ ਭਿਆਨਕ ਹਾਦਸਾ ਹੋਇਆ, ਜਿਸ ਦੇ ਦੌਰਾਨ ਇੱਕ ਬ੍ਰਿਜ ਤੋਂ ਜਿਹੜਾ ਇੱਕ ਨੌਜਵਾਨ ਹੇਠਾਂ ਡਿੱਗ ਜਾਂਦਾ ਆ। ਦੱਸ ਦਈਏ ਕਿ ਇਹ ਨੌਜਵਾਨ ਲੁਧਿਆਣਾ ਤੋਂ ਕਪੂਰਥਲਾ ਆਪਣੇ ਘਰ ਜਾ ਰਿਹਾ ਸੀਗਾ, ਕਿਸੇ ਆਪਣੇ ਕਰੀਬੀ ਰਿਸ਼ਤੇਦਾਰ ਦੇ ਕੋਲ ਗਿਆ ਸੀਗਾ, ਤਾਂ ਉੱਥੋਂ ਵਾਪਸੀ ਸਮੇਂ ਜਦੋਂ overbridge ਦੇ ਕੋਲ ਪਹੁੰਚਿਆ ਤਾਂ ਪਿੱਛੋਂ ਤੇਜ਼ ਰਫ਼ਤਾਰ ਕਾਰ ਦੇ ਨਾਲ ਟੱਕਰ ਹੋ ਜਾਂਦੀ ਹੈ, ਤਾਂ ਮੋਟਰਸਾਈਕਲ ਤਾਂ ਬ੍ਰਿਜ ਦੇ ਉੱਪਰ ਰਹਿ ਜਾਂਦਾ, ਤਾਂ ਇਹ ਨੌਜਵਾਨ ਜਿਹੜਾ ਮੋਟਰਸਾਈਕਲ ਤੋਂ ਹੇਠਾਂ ਡਿੱਗ ਕੇ ਜਿਹੜਾ ਆ overbridge ਤੋਂ ਹੇਠਾਂ ਡਿੱਗ ਜਾਂਦਾ, ਜਿਸ ਦੇ ਦੌਰਾਨ ਉਹ ਗੰਭੀਰ ਜ਼ਖਮੀ ਹੋ ਜਾਂਦਾ। ਤਾਂ ਮੌਕੇ ਤੇ ਕਾਫੀ ਲੋਕ ਜਿਹੜੇ ਇਕੱਠੇ ਹੋ ਜਾਂਦੇ ਨੇ, ਤਾਂ ਐਸਐਸਐਫ ਦੀ ਟੀਮ ਵੀ ਜਿਹੜੀ ਮੌਕੇ ਤੇ ਪਹੁੰਚ ਜਾਂਦੀ ਹੈ, ਤਾਂ ਉਹਨਾਂ ਦੇ ਵੱਲੋਂ ਮੌਕੇ ਤੇ ਜਿਹੜੀ ਹੈ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ। ਫਿਲਹਾਲ ਉਸ ਦੇ ਹਾਲਾਤ ਜਿਹੜੇ ਆ ਗੰਭੀਰ ਦੱਸੇ ਜਾ ਰਹੇ ਨੇ। ਤਾਂ ਜਿਸ ਵਾਹਨ ਦੇ ਵੱਲੋਂ ਜਿਹੜੀ ਟੱਕਰ ਮਾਰੀ ਗਈ, ਉਹ ਮੌਕੇ ਤੋਂ ਫਰਾਰ ਹੋ ਗਿਆ। ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਆਸ-ਪਾਸ ਦੇ ਜਿਹੜੇ ਸੀਸੀਟੀਵੀ ਕੈਮਰੇ ਨੇ, ਉਹ ਖੰਗਾਲਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਨੌਜਵਾਨ ਕੌਣ ਸੀਗਾ, ਇਹ ਵਾਹਨ ਕਿਹੜਾ ਸੀਗਾ ਜਿਸ ਦੇ ਵੱਲੋਂ ਜਿਹੜੀ ਹੈ ਭਿਆਨਕ ਟੱਕਰ ਮਾਰੀ ਗਈ, ਜਿਸ ਦੇ ਦੌਰਾਨ ਇਹ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਫਿਲਹਾਲ ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇਸ ਨੌਜਵਾਨ ਦੀ ਜਿਹੜੀ ਹੈ ਜਾਨ ਨਹੀਂ ਗਈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਗੰਭੀਰ ਜ਼ਖਮੀ ਹੋਇਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਐਸਐਸਐਫ ਦੀਆਂ ਟੀਮਾਂ ਪਹੁੰਚੀਆਂ ਨੇ ਔਰ ਦੂਜੇ ਪਾਸੇ ਇਹਨਾਂ ਦਾ ਜਿਹੜਾ ਪਰਿਵਾਰ ਵੀ ਮੌਕੇ ਤੇ ਪਹੁੰਚ ਗਿਆ। ਤਾਂ ਉਹਨਾਂ ਦੇ ਵੱਲੋਂ ਜਿਹੜੀ ਹੈ ਇਸ ਨੌਜਵਾਨ ਦੀ ਮਦਦ ਕੀਤੀ ਜਾ ਰਹੀ ਹੈ, ਤਾਂ ਨਜ਼ਦੀਕੀ ਹਸਪੀਟਲ ਦੇ ਵਿੱਚ ਜਿਹੜਾ ਭਰਤੀ ਕਰਾਇਆ ਗਿਆ। ਤਾਂ ਫਿਲਹਾਲ ਦੱਸਿਆ ਜਾ ਰਿਹਾ ਕਿ ਉਸ ਦੇ ਹਾਲਾਤ ਜਿਹੜੇ ਆ ਗੰਭੀਰ ਨੇ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਇਸ ਮਾਮਲੇ ਦੀ ਜਾਂਚ ਕਰਤੀ ਹੈ। ਤਾਂ ਇਸ ਮਾਮਲੇ 'ਚ ਹੋਰ ਕੀ ਕੁਝ ਕਹਿਣਾ, ਕਿਸ ਤਰੀਕੇ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ ਸੀਗਾ, ਆਹ ਸੁਣ ਲੈਂਦੇ ਹਾਂ ਪੁਲਿਸ ਅਧਿਕਾਰੀ ਦੀ ਜ਼ੁਬਾਨੀ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ। ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਹੀ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ ਗਿਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਹੈ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਹੈ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ। ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਹੈ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ। ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਹੈ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ। ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ। ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ। ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ। ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ। ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਹੈ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਬਰਾ overbridge ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਇਹ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ overbridge ਤੋਂ ਥੱਲੇ ਆਇਆ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਹੈ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?